ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਕੋਲ 855 ਆ ਗਿਆ ਜੀ, 20 ਮਾਡਲ, 90 ਪੈਸੇ ਨਾਲ ਦੇ ਟਾਇਰ ਆ ਜੀ। ਪੰਜਾਬ number, 4x4, 855 with all accessory ਲੱਗੀ ਹੋਈ ਜੀ। ਫਸਟ ਓਨਰ, ਰੇਟ ਹੈਗਾ ਜੋ 6.5 ਲੱਖ ਦੀ ਡਿਮਾਂਡ ਦੇ ਵਿੱਚ। ਮਾਡਲ 2020, ਸਿਰਫ 900 ਘੰਟਾ ਚੱਲਿਆ ਜੀ। 60 ਫਾਰਮ ਆ ਗਿਆ ਜੀ, ਮਾਡਲ ਪੂਰਾ 2000, ਡਬਲ ਕਲੱਚ ਦੇ ਵਿੱਚ, ਰੇਟ 1 ਲੱਖ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਫੋਨ ਨੰਬਰ 7030276523, ਸੰਗਤ ਸਿੰਘ ਫੌਜੀ। ਇੰਡੋ ਫਾਰਮ ਆ ਗਿਆ ਜੀ, 3055, 17 ਮਾਡਲ, ਰੇਟ ਓਨਲੀ 2,90,000 ਦੀ ਡਿਮਾਂਡ ਦੇ ਵਿੱਚ ਜੀ। 4x4 605, 3 speed tractor ਆ ਜੀ। ਇਹਦੇ ਵੀ 80 ਪੈਸੇ ਟਾਇਰ ਆ ਨਾਲ ਦੇ। ਮਾਡਲ 2023, ਰੇਟ 6,90,000 ਦੀ ਡਿਮਾਂਡ ਦੇ ਵਿੱਚ, ਵਿਦ ਆਲ ਅਸੈਸਰੀ ਲੱਗੀ ਹੋਈ ਆ ਜੀ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਨਵੇਂ ਟਾਇਰਾਂ ਦੇ ਵਿੱਚ ਆ ਗਿਆ 3630 plus with all accessory, model 2012, 3 speed tractor ਆ ਜੀ। ਰੇਟ 3,90,000 ਦੀ ਡਿਮਾਂਡ ਦੇ ਵਿੱਚ ਜੀ। ਮੈਸੀ ਆ ਗਿਆ ਜੀ 5900, ਮਾਡਲ 2012, ਰੇਟ ਓਨਲੀ 2,70,000 ਦੀ ਡਿਮਾਂਡ ਦੇ ਵਿੱਚ। ਫੋਨ ਨੰਬਰ 7030276523, ਸੰਗਤ ਸਿੰਘ ਫੌਜੀ ਨਾਲ ਡੀਲ ਕਰ ਸਕਦੇ ਜੋ, ਡਿਸਟ੍ਰਿਕਟ ਤਰਨਤਾਰਨ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।